ਇਹ ਬੀਬਾ ਬਾਦਲ ਤੇ ਐਤਕੀ ਹਲੇ ਹੁਣ ਤੀਜੇ ਨੰਬਰ ਤੇ ਹੈ।
ਕਿਹੜੀਆਂ ਕਮੀਆਂ ਛੱਡ ਦਿੱਤੀਆਂ ਜਿਹੜੀਆਂ ਤੁਸੀਂ ਪੂਰੀਆਂ ਕਰਨੀ?
ਉਹਨਾਂ ਨੇ ਕੀਤਾ ਹੀ ਕੁਛ ਨਹੀਂ ਜੀ, ਸਾਨੂੰ ਤਾਂ ਸਕ੍ਰੈਚ ਤੋਂ ਸ਼ੁਰੂ ਕਰਨਾ ਪੈਣਾ।
ਉਹ ਤਾਂ ਕਹਿੰਦੇ ਮੇਰਾ ਜੇ ਵਿਕਾਸ ਦੇਖਣਾ, ਮੇਰੇ ਕੰਮ ਦੇਖਣੇ ਤਾਂ bathinda ਆ ਕੇ ਦੇਖ।
ਹਾਂ, ਦਿਖਾਓ।
ਸਿਆਸੀ ਵਾਰ ਪਲਟਵਾਰ ਤੋਂ ਬਚਦੇ ਨਜ਼ਰ ਆ ਰਹੇ ਹੋ।
ਨਹੀਂ ਨਹੀਂ, ਬਿਲਕੁਲ ਨਹੀਂ, ਮੈਂ ਤਾਂ ਸਟ੍ਰੇਟ ਫਾਰਵਰਡ ਗੱਲ ਕਰਦਾ। congress ਨੇ ਉਹਨੂੰ ਕੀ ਨਹੀਂ ਦਿੱਤਾ? ਮੇਰੇ ਖਿਆਲ ਜੇ ਕਹਿ ਦਈਏ ਫਸਟ ਫੈਮਿਲੀ ਆਫ congress ਸੀ ਉਹ, ਸਾਹਿਬ ਬੇਅੰਤ ਸਿੰਘ ਦੀ ਲੈਗੇਸੀ ਸੀ, ਠੀਕ ਹੈ ਨਾ?
ਬਿਲਕੁਲ
bjp ਚ ਗਿਆ। ਇਹਦਾ ਜਵਾਬ ਬਿੱਟੂ ਦੇ ਸਕਦਾ, ਜੀਤ ਮਹਿੰਦਰ। ਗੁਰੂ ਮਹਾਰਾਜ ਕਿਰਪਾ ਕਰੇ, ਲੋਕਾਂ ਦਾ ਸਾਥ ਮਿਲੇ ਤੇ ਮੈਂ ਐਮਪੀ ਬਣ ਕੇ ਜਾਵਾਂ ਤੇ ਮੈਂ ਉਹਦੇ ਛੋਟੇ ਭਾਈ ਨੂੰ ਇਨਸਾਫ ਦਵਾਉਂਗਾ। ਇਹ ਮੇਰਾ ਇੱਕ ਨਿਸ਼ਾਨਾ ਹੋਏਗਾ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਕਿ ਇਹਨਾਂ ਨੂੰ ਸਾਡੇ ਸਿੱਧੂ ਮੂਸੇਵਾਲੇ ਦਾ ਜਸਟਿਸ ਦੇਣਾ ਹੀ ਪਏ। ਅਸੀਂ ਜਿੱਤਣ ਵਾਸਤੇ ਲੜ ਰਹੇ ਹਾਂ, ਅਸੀਂ congress ਦੀ ਸਰਕਾਰ ਇੰਡੀਆ 'ਚ ਬਣਾਉਣ ਵਾਸਤੇ ਲੜ ਰਹੇ ਹਾਂ।
ਜੀ।
ਬਿਲਕੁਲ, ਇਹ ਬੜਾ ਵਿਜ਼ਨ ਕਲੀਅਰ ਹੈ ਸਾਡਾ ਇਸ ਕਿ ਸ਼੍ਰੋਮਣੀ akali dal ਦਾ ਅਸੀਂ ਗੜ੍ਹ ਤੋੜ ਦਿਆਂਗੇ।
ਸ਼੍ਰੋਮਣੀ akali dal ਨੇ Punjab ਬਚਾਓ ਯਾਤਰਾ ਕੀਤੀ ਸੀ, ਉਹਦੇ ਬਾਰੇ ਕੀ ਕਹੋ?
ਕਿਸ ਤੋਂ ਬਚਾ ਰਹੇ ਨੇ Punjab ਨੂੰ? ਲੋਕੀ ਤਾਂ ਇਹ ਕਹਿੰਦੇ ਕਿ Punjab ਤੁਹਾਡੇ ਤੋਂ ਬਚਣਾ ਚਾਹੀਦਾ, ਨਾ ਕਿ ਤੁਸੀਂ Punjab ਨੂੰ। ਸਤਿ ਸ਼੍ਰੀ ਅਕਾਲ ਬੁਲਾ ਕੇ, ਸਰੋਪੇ ਪਵਾ ਕੇ, ਬਾਏ ਬਾਏ ਕਰਕੇ ਤਾਂ Punjab ਨਹੀਂ ਬਚਣਾ। ਫਿਰ ਗਰਮੀ ਲੱਗਣ ਲੱਗ ਜਾਂਦੀ ਹੈ ਸਾਡੇ ਸੁਖਬੀਰ ਸਿੰਘ ਬਾਦਲ ਜੀ ਨੂੰ, ਫਿਰ ਕਹਿੰਦੇ ਤਿੰਨ ਕੁ ਦਿਨ ਬਾਅਦ ਕਹਿੰਦੇ ਕਿ ਉੱਤੇ ਛੱਤ ਪਾ ਲਓ। ਮੈਨੂੰ ਇਹ ਦੱਸੋ ਕੀ ਅਚੀਵ ਹੋਇਆ Punjab ਬਚਾਓ? ਦੋ ਵਾਰ ਤਾਂ ਇਹਨਾਂ ਨੂੰ ਵਿੱਚੋਂ ਛੱਡਣੀ ਪਈ, ਇਹਦੀ ਬੰਦ ਕਰਨੀ ਪਈ, ਫਿਰ ਦੁਬਾਰਾ ਸ਼ੁਰੂ ਕੀਤੀ, ਫਿਰ ਬੰਦ ਕਰਤੀ। ਕੀ ਅਚੀਵ ਹੋਇਆ? ਕੁਛ ਵੀ ਨਹੀਂ, ਜ਼ੀਰੋ ਬਟਾ ਜ਼ੀਰੋ। ਜਿੱਥੋਂ ਸ਼ੁਰੂ ਕੀਤੇ ਸੀ ਉੱਥੇ ਹੀ ਨੇ।
ਮੁੱਖ ਮੰਤਰੀ bhagwant mann ਕਹਿੰਦੇ ਮੈਂ ਆਮ ਘਰਾਂ ਚੋਂ ਉੱਠਿਆ ਹੋਇਆ, ਆਮ ਲੋਕਾਂ 'ਚ ਹੀ ਘੁੰਮ ਫਿਰ ਰਿਹਾ।
ਉਹ ਤਾਂ ਹੁਣ ਮਹਾਰਾਜਾ ਸਤੌਜ ਬਣਿਆ ਹੋਇਆ। ਦੇਖੋ ਤਾਂ ਸਹੀ ਉਹਦਾ ਰਹਿਣਾ ਸਹਿਣਾ, ਤੁਰਨਾ ਫਿਰਨਾ।
ਉਹ ਕਹਿੰਦੇ ਪ੍ਰੋਟੋਕੋਲ ਹੈ।
ਇਸ ਤੋਂ ਪਹਿਲਾਂ ਨਹੀਂ ਪਤਾ ਸੀ ਪ੍ਰੋਟੋਕੋਲ? ਜਦੋਂ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਕਿ ਬਈ ਗਨਮੈਨ ਨਾ ਰੱਖੋ, ਹੂਟਰ ਨਾ ਮਾਰੋ, ਜੇ ਤੁਸੀਂ ਇਹ ਲੋਕਾਂ 'ਚ ਨਹੀਂ ਜਾ ਸਕਦੇ ਮੁਰਗੀ ਖਾਨੇ ਖੋਲ੍ਹ ਲਓ। ਐਮਪੀ ਰਿਹਾ ਸੀ ਇਸ ਤੋਂ ਪਹਿਲਾਂ, ਸੋ ਹੀ ਨਿਊ ਕਿ ਪ੍ਰੋਟੋਕੋਲ ਕੀ ਹੁੰਦਾ।
ਜੀ।
ਗੱਲ ਇਹ ਹੈ ਕਿ ਦੋਗਲੀ ਨੀਤੀ ਹੈ, ਕਹਿਣਾ ਕੁਛ ਹੈ, ਕਰਨਾ ਕੁਛ ਹੈ।
ਹੂੰ
ਪਾਵਰ ਤੋਂ ਬਾਹਰ ਹੋਰ ਗੱਲਾਂ। ਇਹਨਾਂ ਨੂੰ ਹਰ ਪਿੰਡ 'ਚ ਕੁਐਸਚਨ ਪੁੱਛਿਆ ਜਾ ਰਿਹਾ ਹੈ ਕਿ ਵੀ ਦੱਸੋ, ਤੁਸੀਂ ਤਾਂ ਕਹਿੰਦੇ ਹੁੰਦੇ ਸੀ ਕਿ ਗਰਦੌਰੀ ਬਾਅਦ 'ਚ ਹੋਊਗੀ ਤੇ ਵੀਹ ਵੀਹ ਹਜ਼ਾਰ ਰੁਪਇਆ ਪਹਿਲਾਂ ਦੇ ਦਿਆਂ। ਕਹਿੰਦੇ ਇਹ ਤਾਂ ਗੱਲਾਂ ਕਰਨ ਵਾਲੀਆਂ ਹੁੰਦੀਆਂ, ਇਹ ਪੋਸੀਬਲ ਨਹੀਂ ਹੈ, ਅਸੀਂ ਇਹ ਕਰ ਸਕਦੇ। ਆਪ ਹੀ ਮੰਨ ਗਏ ਅਸੀਂ ਗੱਪਾਂ ਮਾਰਦੇ ਰਹੇ ਹਾਂ। ਫਿਰ ਲੋਕੀ ਕਿਉਂ ਵਿਸ਼ਵਾਸ ਕਰਕੇ ਇਹਨਾਂ ਨੂੰ ਵੋਟਾਂ ਪਾਉਣ? ਜਿਹੜੇ ਦਰੀਆਂ ਵਿਛਾਉਂਦੇ ਨੇ, ਜਿਹੜੇ ਟਾਇਰ ਠੀਕ ਕਰਦੇ ਨੇ, ਜਿਹੜੇ ਮੋਬਾਈਲ ਰਿਪੇਅਰ, ਅਸੀਂ ਤਾਂ ਉਹਨਾਂ ਨੂੰ ਟਿਕਟਾਂ ਦਿੰਦੇ ਹਾਂ ਤੇ ਤੁਸੀਂ ਦੂਜੀਆਂ ਪਾਰਟੀਆਂ ਵੱਡੇ ਲੋਕਾਂ ਨੂੰ ਟਿਕਟਾਂ ਦਿੰਦੇ।
ਹੂੰ
ਜੇ ਇੰਨਾ ਹੀ ਕੌਨਫੀਡੈਂਸ ਹੁੰਦਾ ਇਹਨਾਂ ਨੂੰ ਆਪਣੇ ਵੋਲੰਟੀਅਰਸ ਤੇ, ਆਪਣੇ ਵਰਕਰ ਤੇ, ਇਹਨਾਂ ਨੂੰ ਪੰਜ ਕੈਬਨਿਟ ਮਿਨਿਸਟਰ ਐਮਪੀ ਨਾ ਲੜਾਉਣੇ ਪੈਂਦੇ, ਤਿੰਨ ਸਿਟਿੰਗ ਐਮਐਲਏ ਇਹਨਾਂ ਨੂੰ ਐਮਪੀ ਨਾ ਲੜਾਉਣੇ ਪੈਂਦੇ। ਇਹਦਾ ਮਤਲਬ ਜਿਹੜਾ ਇਹਨਾਂ ਕੋਲ ਵਰਕਰ ਹੀ ਨਹੀਂ। ਜਿਵੇਂ ਉਹ ਘੋੜਾ ਲਾ ਲੈਂਦਾ ਨਾ ਦੋਨੋਂ ਪਾਸੇ ਤੇ ਦੌੜੀ ਜਾਂਦਾ, ਨਾ ਖੱਬੇ ਦੇਖਦਾ ਨਾ ਸੱਜੇ ਦੇਖਦਾ ਤੇ ਆਪਦੀ ਰੇਸ ਆਪ ਦੌੜਦਾ। ਪਿੱਛੇ ਅਸੀਂ ਮੁੜ ਕੇ ਦੇਖਿਆ ਨਹੀਂ ਕਿ ਦੂਜੇ ਨੰਬਰ ਤੇ ਕੌਣ ਹੈ ਜਾਂ ਤੀਜੇ ਨੰਬਰ ਤੇ ਕੌਣ ਹੈ, ਪਰ ਅਸੀਂ ਹਲੇ ਪਹਿਲੇ ਨੰਬਰ ਤੇ ਆ।
ਪਹਿਲੇ ਨੰਬਰ।
ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦੀ ਤਾਰੀਖ ਨਜ਼ਦੀਕ ਆਂਦੀ ਜਾ ਰਹੀ ਹੈ, ਉਂਝ-ਉਂਝ Punjab ਦੇ ਵਿੱਚ ਮੌਸਮ ਦੇ ਨਾਲ-ਨਾਲ ਸਿਆਸੀ ਪਾਰਾ ਵੀ ਗਰਮਾਉਂਦਾ ਜਾ ਰਿਹਾ ਹੈ। ਅੱਜ ਅਸੀਂ ਪਹੁੰਚੇ ਹੋਏ ਹਾਂ ਲੋਕ ਸਭਾ ਹਲਕਾ bathinda ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਕਾਂਗਰਸੀ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਜੀ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਬਠਿੰਡੇ ਦਾ ਸਿਆਸੀ ਮਿਜ਼ਾਜ ਕੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, ਸਭ ਤੋਂ ਪਹਿਲਾ ਸਵਾਲ, ਤੁਹਾਡਾ ਚੋਣ ਪ੍ਰਚਾਰ ਕਿਹੋ ਜਿਹਾ ਚੱਲ
ਬਹੁਤ ਸੋਹਣਾ, ਦੇਖ ਰਹੇ ਗਲੇ ਗਲੇ ਤੋਂ ਪਤਾ ਲੱਗਦਾ ਕਿ ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ। ਸਾਨੂੰ ਹੁਣ ਹੋ ਗਏ ਲਗਭਗ ਬਾਰਾਂ ਕੁ ਦਿਨ ਤੇ ਰਿਸਪੌਂਸ ਬਹੁਤ ਅੱਛਾ ਹੈ।
ਜੀ ਬਿਲਕੁਲ। ਸਿੱਧੂ ਸਾਹਿਬ, ਜਿਵੇਂ bathinda ਨੂੰ ਬਾਦਲ ਪਰਿਵਾਰ ਦਾ ਗੜ੍ਹ ਕਿਹਾ ਜਾਂਦਾ ਹੈ ਤੇ ਮੌਜੂਦਾ ਸੰਸਦ ਮੈਂਬਰ ਵੀ ਬੀਬਾ ਬਾਦਲ ਨੇ, ਤੇ ਕਿੰਨਾ ਕੁ ਮੁਕਾਬਲਾ ਚੁਣੌਤੀਪੂਰਨ ਲੱਗਦਾ?
ਇਹ ਬੀਬਾ ਬਾਦਲ ਤੇ ਐਤਕੀ ਹਲੇ ਤੀਜੇ ਨੰਬਰ ਤੇ ਹੈ।
ਅੱਛਾ ਜੀ।
ਐਤਕੀ ਐਤਕੀ ਗੜ੍ਹ ਟੁੱਟ ਗਿਆ।
ਇੱਕ ਵਾਰੀ ਸੀਰੀਜ਼ ਦੱਸ ਦਿਓ ਫਿਰ, ਤੀਜੇ ਨੰਬਰ ਤੇ ਪਹੁੰਚਾਉਣ ਦੇ ਵਿੱਚ ਪਹਿਲੇ ਦੂਜੇ ਤੇ ਕੌਣ ਹੈ?
ਪਹਿਲੇ ਤੇ congress, ਦੂਜੇ ਤੇ ਹਲੇ ਲੱਗ ਰਿਹਾ ਕਿ bjp ਹੋ ਸਕਦੀ ਹੈ ਜਾਂ aap, ਪਰ ਇਹ ਜ਼ਰੂਰ ਤੀਜੇ ਤੇ ਹੈ।
ਜੀ aam aadmi party ਨੂੰ ਦੂਜੇ ਤੋਂ ਜਾਂ ਚੌਥੇ ਤੇ ਕਿਉਂ ਪਹੁੰਚਾਤਾ, ਸੱਤਾ ਤੇ ਹੀ ਰਹਿ?
ਸੱਤਾ ਤਾਂ ਕੀਤਾ ਕੁਛ ਨਹੀਂ ਪਿਛਲੇ ਦੋ ਸਾਲ। ਪਿਛਲੇ ਦੋ ਸਾਲ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ, ਹੁਣ ਤਾਂ ਹੀ ਦੇਖੋ ਘੇਰੇ ਜਾ ਰਹੇ ਨੇ।
ਹੂੰ
ਜਦੋਂ ਪਿੰਡਾਂ 'ਚ ਖੁੱਡੀਆਂ ਸਾਹਿਬ ਜਾਂਦੇ ਨੇ, ਉਹਨਾਂ ਨੂੰ ਸਵਾਲ ਕੀਤਾ ਜਾਂਦਾ, ਕਿੱਥੇ ਸਾਡਾ ਮੁਆਵਜ਼ਾ, ਕਿੱਥੇ ਸਾਡਾ ਹਜ਼ਾਰ ਰੁਪਏ? ਬੀਬੀਆਂ ਪੁੱਛਦੀਆਂ, ਸਾਡਾ ਹਜ਼ਾਰ ਰੁਪਏ ਦਿਓ ਸਾਨੂੰ। ਸੋ ਨੌਜਵਾਨ ਵੀਰ ਪੁੱਛਦੇ ਹੈ ਕਿ ਕਿੱਥੇ ਸਾਡੀਆਂ ਨੌਕਰੀਆਂ। ਸੋ ਇਸ ਕਰਕੇ ਇਹ ਲੋਕਾਂ ਨੂੰ ਫੇਸ ਨਹੀਂ ਕਰ ਸਕ ਰਹੇ। ਇਸ ਕਰਕੇ ਜੋ ਲੋਕਾਂ ਦਾ ਮਾਹੌਲ ਹੈ ਸਮੁੱਚੇ bathinda ਪਾਰਲੀਮੈਂਟ ਦੇ ਨੌ ਦੇ ਨੌ ਹਲਕਿਆਂ 'ਚ, ਉਸ ਤੋਂ ਜਾਇਜ਼ਾ ਲੈ ਕੇ ਮੈਂ ਤੁਹਾਨੂੰ ਦੱਸ ਰਿਹਾ।
ਹੂੰ ਸਿੱਧੂ ਸਾਹਿਬ, bjp ਨੂੰ ਦੂਜੇ ਨੰਬਰ ਤੇ ਰੱਖ ਦਿੱਤਾ, bjp ਦਾ Punjab 'ਚ ਕੀ ਆਧਾਰ ਹੈ?
ਨੇ bjp ਨੂੰ ਮੈਂ ਦੂਜੇ ਨੰਬਰ ਤੇ ਨਹੀਂ ਰੱਖਿਆ, ਮੈਂ ਕਿਹਾ ਦੂਜੇ ਤੀਜੇ ਦੀ ਲੜਾਈ ਹੈ ਕਿ
ਜਾਂ bjp ਦਾ ਇਹ ਆਧਾਰ ਹੈ bathinda 'ਚ
ਸ਼ਹਿਰਾਂ 'ਚ ਥੋੜਾ ਮੋਟਾ ਲੱਗ ਰਿਹਾ
ਬੀਬੀ parampal ਕਰਕੇ?
ਨਹੀਂ, ਮੋਦੀ ਕਰਕੇ।
ਹੂੰ ਤੇ ਜਿਵੇਂ ਦੋ ਨੂੰਹਾਂ ਵੀ ਮੈਦਾਨ 'ਚ ਆ ਗਈਆਂ, ਬੀਬਾ ਬਾਦਲ ਉਧਰੋਂ parampal kaur ਹੋਰੀ, ਤੁਹਾਨੂੰ ਕੀ ਲੱਗਦਾ ਕਿ ਦੋਹਾਂ ਦੇ ਵਿੱਚ ਇੱਕ ਦਾ ਸਿਆਸੀ ਤਜਰਬਾ ਤੇ ਇੱਕ ਨਵਾਂ ਚਿਹਰਾ ਹੈ, ਉਹਨਾਂ ਦੀ ਆਪਸੀ ਟੱਕਰ?
ਆਪਸੀ ਲੜਾਈ ਹੈ ਉਹਨਾਂ ਦੀ, ਸਾਡੇ ਨਾਲ ਕੋਈ ਮੁਕਾਬਲਾ ਨਹੀਂ ਉਹਨਾਂ ਦਾ।
ਤੁਸੀਂ
congress ਦਾ ਆਪਦਾ ਕਾਡਰ, ਆਪਣਾ ਵਰਕਰ ਪੂਰਾ ਆਪਣਾ ਮਿਹਨਤ ਕਰ ਰਿਹਾ ਹੈ ਤੇ ਮੈਂ ਸਮਝਦਾ ਕਿ ਬਹੁਤ ਵਧੀਆ ਰਿਜ਼ਲਟ ਆਏਗਾ।
ਮੌਜੂਦਾ ਸੰਸਦ ਮੈਂਬਰ ਨੇ bathinda 'ਚ ਕਿਹੜੀਆਂ ਕਮੀਆਂ ਛੱਡ ਦਿੱਤੀਆਂ ਜਿਹੜੀਆਂ ਤੁਸੀਂ ਪੂਰੀਆਂ ਕਰਨੀ?
ਉਹਨਾਂ ਨੇ ਕੀਤਾ ਹੀ ਕੁਛ ਨਹੀਂ ਜੀ, ਸਾਨੂੰ ਤਾਂ ਸਕ੍ਰੈਚ ਤੋਂ ਸ਼ੁਰੂ ਕਰਨਾ ਪੈਣਾ।
ਉਹ ਤਾਂ ਕਹਿੰਦੇ ਮੇਰਾ ਜੇ ਵਿਕਾਸ ਦੇਖਣਾ, ਮੇਰੇ ਕੰਮ ਦੇਖਣੇ ਤਾਂ bathinda ਆ ਕੇ ਦੇਖ।
ਹਾਂ, ਦਿਖਾਓ ਨੇ ਨੇ ਜਿਹੜੇ ਬੀਬਾ harsimrat kaur badal ਨੇ ਨਿੱਜੀ ਤੌਰ ਤੇ ਕੋਈ ਆਪਦਾ ਕੋਈ ਪ੍ਰੋਜੈਕਟ ਇੱਥੇ ਲਿਆਏ ਨੇ, ਕੋਈ ਵਿਕਾਸ ਕਰਾਏ ਨੇ, ਉਹਨਾਂ ਨੂੰ ਕਹੋ ਕਿ ਤੁਸੀਂ ਦੱਸੋ, ਲਿਸਟ ਦਿਓ। ਕੋਈ ਲਿਸਟ ਹੀ ਨਹੀਂ ਹੈ।
ਸਿੱਧੂ ਸਾਹਿਬ, ਤੁਸੀਂ ਵੀ akali dal 'ਚ ਰਹਿ ਕੇ ਆਏ ਹੋ, ਕੀ ਗੱਲ ਹੋ ਗਈ ਉਧਰੋਂ ਕੀ?
ਨਹੀਂ, ਉਹਨਾਂ ਨੇ ਮੈਨੂੰ ਐਂਟੀ ਪਾਰਟੀ ਐਕਟੀਵਿਟੀ 'ਚ ਬਿਨਾਂ ਗੱਲ ਤੋਂ ਸਸਪੈਂਡ ਕਰਤਾ ਸੀ। ਮੈਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਤੀ, ਅਲਵਿਦਾ ਕਹਿਤਾ ਕਿ ਤੁਹਾਨੂੰ ਮੇਰੀ ਲੋੜ ਨਹੀਂ, ਤੇ ਮੈਂ ਚੱਲਿਆ। ਤੇ ਇੱਧਰ congress ਨੇ ਮੈਨੂੰ ਮਾਨ ਮਾਨ ਦਿੱਤਾ, ਇੰਨਾ ਸਤਿਕਾਰ ਦਿੱਤਾ, ਨਾਲ ਹੀ ਮੈਨੂੰ ਟਿਕਟ ਵੀ ਦਿੱਤਾ। ਸੋ ਮੈਂ ਸਮਝਦਾ ਇੰਨਾ ਆਹ ਫਰਕ ਹੁੰਦਾ ਹੈ ਬੰਦੇ ਦੀ ਜਾਣਨ ਵਾਸਤੇ, ਪਹਿਚਾਣਨ ਵਾਸਤੇ।
ਤੁਹਾਡਾ ਵੀ ਇੱਕ ਸਿਆਸੀ ਤਜਰਬਾ ਹੈ, ਚਾਰ ਵਾਰ ਵਿਧਾਇਕ ਰਹੇ ਹੋ, ਹੁਣ ਅਕਾਲੀਆਂ ਦੇ ਨਾਲ ਮਨਭੇਦ ਹੈ ਕਿ ਮਤਭੇਦ ਹੈ?
ਦੇਖੋ ਜੀ, ਪਾਰਟੀਆਂ ਜੇ congress ਹੋਵੇ, bjp ਹੋਵੇ, ਅਕਾਲੀ ਹੋਵੇ, ਜਿਹੜਾ ਜਿਹਦੇ 'ਚ ਕੰਮ ਕਰਦਾ ਉਹਦੀ ਆਈਡੀਓਲੋਜੀ ਫੋਲੋ ਕਰਨੀ ਪੈਂਦੀ ਹੈ। ਸੋ ਜਿਹੜੀ ਪਾਰਟੀ ਨੂੰ ਛੱਡਤਾ ਉਹਦੇ ਬਾਰੇ ਬਾਹਲੀ ਗੱਲਾਂ ਕੀ ਕਰਨ ਦੀ ਲੋੜ ਹੈ? ਹੁਣ ਕਨਸੈਂਟਰੇਟ ਕਰਨ ਦੀ ਲੋੜ ਹੈ ਜਿਹੜਾ ਅਸੀਂ election ਲੜ ਰਹੇ ਹਾਂ।
ਹੂੰ ਅੱਜ ਦੀ ਡੇਟ ਦੇ ਵਿੱਚ Punjab congress ਨੂੰ ਕਿੱਥੇ ਖੜਿਆ ਵੇਖਦੇ ਹੋ?
ਤੇਰਾਂ ਦੀਆਂ ਸੀਟਾਂ 'ਚ ਬਹੁਤ ਅੱਛਾ ਮੁਕਾਬਲਾ ਹੈ ਤੇ ਬਹੁਤ ਵਧੀਆ ਰਿਜ਼ਲਟ ਆਏਗਾ।
ਪਰ ਜਿਹੜੇ ਤੁਹਾਡੇ ਹੀ ਸਾਥੀ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਆ, ਉਹ ਤਾਂ ਅੰਦਰ ਦੇ ਭੇਤ ਖੋਲ ਰਹੇ ਆ ਕਿ congress ਨੂੰ ਗੁੱਟਬਾਜੀ ਖਾ ਗਈ।
ਨਹੀਂ, ਕੋਈ ਗੁੱਟਬਾਜ਼ੀ ਨਹੀਂ। ਜਿਹੜਾ ਕੋਈ ਜਾਂਦਾ ਉਹ ਕੋਈ ਆਪਦੇ ਸੈਲਫਿਸ਼ ਮੋਟਿਵ ਵਾਸਤੇ ਜਾਂਦਾ ਹੈ। ਇਸ ਕਰਕੇ ਕੋਈ ਨਾਲ ਕੈਡਰ ਨਹੀਂ ਜਾਂਦਾ ਗਾ, ਕੈਡਰ ਉੱਥੇ ਹੀ ਹੈ, ਲੀਡਰ ਜ਼ਰੂਰ ਚਲੇ ਗਿਆ ਉਹ।
ਦਲ ਬਦਲੀਆਂ ਬਾਰੇ ਕੀ ਕਹੋਗੇ, ਰਵਨੀਤ ਬਿੱਟੂ ਹੋਰਾਂ ਦੇ ਬਾਰੇ ਦੇ ਵਿੱਚ, ਦਲਵੀਰ?
ਦੇਖੋ ਜੀ, ਆਪਦੇ ਪਰਸਨਲ ਡਿਸੀਜਨ ਨੇ ਸਾਰਿਆਂ ਦੇ। ਜਿਹੜਾ ਕੋਈ ਜਿੱਥੇ ਜਿਹਨੂੰ ਠੀਕ ਲੱਗਦਾ ਉਹ ਉਹ ਜਿਹਾ ਡਿਸੀਜਨ ਅੱਜ ਕੱਲ੍ਹ ਲੈ ਲੈਂਦਾ। ਸੋ ਆਪਾਂ ਕਾਹਨੂੰ ਕਿਸੇ ਬਾਰੇ ਟਿੱਪਣੀ ਕਰੀਏ, ਉਹਨਾਂ ਦੇ ਪਰਸਨਲ ਮੈਟਰ ਨੇ ਇਹ। ਬਾਕੀ ਹੁਣ ਪਤਾ ਲੱਗ ਜੂਗਾ, election ਇਹੋ ਜਿਹੀ ਚੀਜ਼ ਹੈ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੂ ਕਿ ਕਿਹੜਾ ਕਿੱਧਰ ਗਿਆ ਸੀ ਤੇ ਉਹਦੇ ਨਾਲ ਲੋਕਾਂ ਨੇ ਕਿਸ ਤਰੀਕੇ ਨਾਲ ਵਰਤਾਓ ਕਰਕੇ ਵੋਟਾਂ ਪਾ ਕੇ ਕਾਮਯਾਬ ਕੀਤਾ ਜਾਂ ਨਹੀਂ ਕਾਮਯਾਬ ਕੀਤਾ।
ਸਿਆਸੀ ਵਾਰ ਪਲਟਵਾਰ ਤੋਂ ਬਚਦੇ ਨਜ਼ਰ ਆ ਰਹੇ ਹੋ।
ਨਹੀਂ ਨਹੀਂ, ਬਿਲਕੁਲ ਨਹੀਂ। ਮੈਂ ਤਾਂ ਸਟ੍ਰੇਟ ਫਾਰਵਰਡ ਗੱਲ ਕਰਦਾ ਕਿ ਦੇਖੋ, ਕਿਸੇ ਦਾ ਚਲੇ ਜਾਣਾ, ਹੁਣ ਬਿੱਟੂ ਹੈ, congress ਨੇ ਉਹਨੂੰ ਕੀ ਨਹੀਂ ਦਿੱਤਾ? ਮੇਰੇ ਖਿਆਲ ਜੇ ਕਹਿ ਦਈਏ ਫਸਟ ਫੈਮਿਲੀ ਆਫ congress ਸੀ ਉਹ, ਸਾਹਿਬ ਬੇਅੰਤ ਸਿੰਘ ਦੀ ਲੈਗੇਸੀ ਸੀ, ਠੀਕ ਹੈ ਨਾ?
ਬਿਲਕੁਲ
ਤੇ ਫਿਰ ਉਹ ਪਾਰਟੀ ਨੂੰ ਛੱਡ ਕੇ bjp 'ਚ ਗਿਆ, ਉਹਦਾ ਜਵਾਬ ਤਾਂ ਬਿੱਟੂ ਹੀ ਦੇ ਸਕਦਾ ਕਿ ਸਭ ਕੁਝ ਪਾਰਟੀ ਨੇ ਦਿੱਤਾ ਹੋਵੇ, ਕੋਈ ਵੱਡਾ ਕਾਰਨ ਹੀ ਹੋਣਾ ਜਿਹੜਾ ਉਹ bjp 'ਚ ਗਿਆ। ਇਹਦਾ ਜਵਾਬ ਬਿੱਟੂ ਦੇ ਸਕਦਾ, ਜੀਤ ਮਹਿੰਦਰ ਨਹੀਂ।
ਬਿਲਕੁਲ। ਸੋ ਜੇਕਰ ਹਲਕੇ ਬਠਿੰਡੇ ਦੀ ਹੀ ਗੱਲ ਕਰੀਏ, ਜਿਵੇਂ ਤੁਸੀਂ ਦੱਸਿਆ ਕਿ ਹੁਣ ਤਾਂ aam aadmi party ਨੂੰ ਵੀ ਕਿਸਾਨ ਘੇਰਨ ਲੱਗ ਗਏ ਨੇ, bjp ਨੂੰ ਵੀ ਕਿਸਾਨ ਘੇਰਦੇ ਨੇ ਹਰ ਥਾਂ ਦੇ ਉੱਪਰ, congress ਨੂੰ ਇੱਦਾਂ ਦੇ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ।
ਬਿਲਕੁਲ,
ਪਰ ਬੀਤੇ ਦਿਨੀ ਇੱਕ ਖਬਰ ਆਈ ਸੀ, ਸਿੱਧੂ ਮੂਸੇਵਾਲਾ ਦੇ ਫਾਦਰ ਬਲਕੌਰ ਸਿੰਘ ਜੋ ਕਿ ਚੋਣ ਮੈਦਾਨ 'ਚ ਉਤਰਨਾ ਚਾਹੁੰਦੇ ਸੀ, ਜਿਸ ਤੋਂ ਬਾਅਦ congress ਲੀਡਰਸ਼ਿਪ ਮਿਲੀ ਤੇ ਤੁਹਾਨੂੰ ਸਮਰਥਨ ਮਿਲ ਗਿਆ, ਹੁਣ ਉਹਨਾਂ ਨੇ ਤੁਹਾਡੇ ਹੱਕ 'ਚ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਕਿੰਜ ਵੇਖਦੇ ਹੋ ਇਸ ਸਰ?
ਬਹੁਤ ਅੱਛੀ ਗੱਲ ਹੈ ਜੀ, ਮੈਨੂੰ ਬਲ ਮਿਲਿਆ, ਤਾਕਤ ਮਿਲਿਆ। ਨਾਲੇ ਮੈਂ ਹੁਣ ਕੈਮਰਾ ਕਹਿਣਾ ਚਾਹੁੰਦਾ ਕਿ ਗੁਰੂ ਮਹਾਰਾਜ ਕਿਰਪਾ ਕਰੇ, ਲੋਕਾਂ ਦਾ ਸਾਥ ਮਿਲੇ ਤੇ ਮੈਂ ਐਮਪੀ ਬਣ ਕੇ ਜਾਵਾਂ ਤੇ ਮੈਂ ਆਪਣੇ ਛੋਟੇ ਭਾਈ ਨੂੰ ਇਨਸਾਫ ਦਵਾਉਂਗਾ। ਇਹ ਮੇਰਾ ਇੱਕ ਨਿਸ਼ਾਨਾ ਹੋਏਗਾ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਕਿ ਦਿੱਲੀ 'ਚ ਤੇ ਸੈਂਟਰ ਸਰਕਾਰ ਤੇ ਚੰਡੀਗੜ੍ਹ 'ਚ Punjab ਸਰਕਾਰ, ਦੋਨਾਂ ਤੇ ਇਹੋ ਜਿਹਾ ਪ੍ਰੈਸ਼ਰ ਬਿਲਡ ਕਰਾਂਗੇ ਕਿ ਇਹਨਾਂ ਨੂੰ ਸਾਡੇ ਸਿੱਧੂ ਮੂਸੇਵਾਲੇ ਦਾ ਜਸਟਿਸ ਦੇਣਾ ਹੀ ਪਏਗਾ।
ਪਹਿਲਾਂ ਪਾਰਟੀ ਨੇ ਉਹਨਾਂ ਨੂੰ ਕਿਤੇ ਵੀ ਮੁੱਦਿਆਂ ਦੇ ਵਿੱਚ ਕਿਉਂ ਨਹੀਂ ਰੱਖਿਆ ਸੀ?
ਮੁੱਦਿਆਂ 'ਚ ਹੀ ਹੈ ਜੀ ਸਾਡੇ।
ਉਹਨਾਂ ਨੂੰ ਨਾਰਾਜ਼ਗੀ ਸੀ?
ਨਹੀਂ ਨਹੀਂ ਨਹੀਂ, ਨਾਰਾਜ਼ਗੀ ਕੋਈ ਨਹੀਂ ਸੀ, ਨਾਰਾਜ਼ਗੀ ਕੋਈ ਨਹੀਂ ਸੀ। ਪਹਿਲੇ ਦਿਨ ਵੀ ਮੈਂ ਮਿਲ ਕੇ ਆਇਆ, ਉਹ ਦਿਨ ਵੀ ਉਹਨਾਂ ਨੇ ਮੈਨੂੰ ਇੱਕ ਆਪਣਾ ਰਿਪਰੈਜ਼ੈਂਟੇਸ਼ਨ ਦਿੱਤੀ ਕਿ ਆ ਤੁਸੀਂ ਦਿੱਲੀ ਜਾਓਗੇ ਜਦੋਂ ਐਮਪੀ ਬਣ ਕੇ, ਆ ਮੇਰੇ ਮੁੱਦੇ ਨੇ, ਮੇਰੇ ਪੁਆਇੰਟ ਨੇ, ਇਹਨਾਂ ਨੂੰ ਜ਼ਰੂਰ ਰੇਜ਼।
ਹੂੰ
ਜੇ ਕੋਈ ਮਤਭੇਦ ਹੁੰਦੇ ਪਹਿਲੀ ਮੀਟਿੰਗ 'ਚ ਕਿਉਂ ਮੈਨੂੰ ਉਹ ਚਿੱਠੀ ਦਿੰਦੇ? ਉਸ ਤੋਂ ਇਲਾਵਾ ਉਹ ਥੋੜ੍ਹੀ ਜਿਹੀ ਕਲੈਰਿਟੀ ਚਾਹੁੰਦੇ ਸੀ ਕਿ ਸਾਡਾ ਪਾਰਟੀ, ਕਿਉਂਕਿ ਉਹ ਦੇਖੋ ਕਾਂਗਰਸਮੈਨ ਨੇ ਉਹ, ਹੁਣ ਉਹਨਾਂ ਦਾ ਬੇਟਾ election ਲੜਿਆ ਸੀ, ਸੋ congress ਦੀ ਆਈਡੀਓਲੋਜੀ ਨੂੰ ਫੋਲੋ ਕਰ ਰਹੇ ਨੇ। ਥੋੜ੍ਹੀ ਜਿਹੀ ਕਲੈਰਿਟੀ ਚਾਹੁੰਦੇ ਸੀ ਕਿ ਸਾਡਾ ਪਾਰਟੀ ਦੇ ਵਿੱਚ ਕੀ ਰੋਲ ਹੋਏਗਾ। ਜਦੋਂ ਉਹਨਾਂ ਨੂੰ ਸਾਹਿਬ ਪ੍ਰਤਾਪ ਸਿੰਘ ਬਾਜਵੇ ਨੇ ਆ ਕੇ ਦੱਸਤਾ ਕਿ ਸਾਡਾ ਇਹ ਰੋਲ ਹੋਏਗਾ, ਤੁਹਾਡਾ ਇਹ ਰੋਲ ਹੋਏਗਾ ਤੇ ਦੂਜੀ ਲੀਡਰਸ਼ਿਪ ਦਾ ਇਹ ਰੋਲ ਹੋਏਗਾ, ਉਹ ਕਹਿੰਦੇ ਠੀਕ ਹੈ, ਅਸੀਂ ਆਪਦੀ ਜ਼ਿੰਮੇਵਾਰੀ ਨੂੰ ਪੂਰਾ ਨਿਭਾਵਾਂਗੇ। ਤੇ ਅਗਲੇ ਦਿਨ ਹੀ ਮੇਰੇ ਨਾਲ ਪ੍ਰਚਾਰ 'ਚ ਉਹਨਾਂ ਦੇ ਵੱਡੇ ਭਾਈ ਸਚਮਕੌਰ ਸਿੰਘ ਗਏ ਨੇ ਤੇ ਹੁਣ ਸਬਲਕੌਰ ਸਿੰਘ ਵੀ ਪ੍ਰਚਾਰ ਕਰਨਗੇ ਪਾਰਟੀ ਵਾਸਤੇ, ਮੇਰੇ ਵਾਸਤੇ। ਕੱਲਾ ਇੱਥੇ ਨਹੀਂ, ਸਮੁੱਚੇ Punjab 'ਚ ਜਿੱਥੇ ਜਿੱਥੇ ਉਹ ਮਹਿਸੂਸ ਕਰਦੇ ਨੇ, ਤੇ ਬਠਿੰਡੇ 'ਚ ਤਾਂ ਕਰਨਗੇ ਹੀ ਕਰਨਗੇ।
ਬਿਲਕੁਲ। ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਕਿੰਜ ਵੇਖਦੇ ਹੋ?
ਮੇਰੇ ਖਿਆਲ ਚੇਂਜ ਆ ਗਈ ਜੀ, ਸਰਕਾਰ ਉੱਤੇ ਇੰਡੀਆ ਬਲੋਕ ਦੀ ਆਏਗੀ, ਕਿਉਂਕਿ ਜੋ ਹਾਲਾਤ ਬਣੇ ਜਾ ਰਹੇ ਨੇ, ਇਹ ਮੇਰਾ ਖਿਆਲ ਹੈ ਲਗਭਗ ਦੋ ਸੌ ਤੋਂ ਵੱਧ ਸੀਟਾਂ bjp ਨੂੰ ਨਹੀਂ ਆਉ।
ਹੂੰ
ਜੋ ਦੇਖੋ, ਮੈਂ ਤਾਂ ਟ੍ਰੈਂਡ ਦੀ ਗੱਲ ਕਰ ਰਿਹਾ, ਖਬਰਾਂ ਦੀ ਗੱਲ ਕਰਦਾ, ਨਿਊਜ਼ ਚੈਨਲਸ ਤੇ ਜਿਹੜੀ ਫਿਗਰਸ ਆ ਰਹੇ ਨੇ, ਜਿਹੜੇ ਫੇਜ਼ਸ ਹੋਏ ਨੇ, ਉਹਨਾਂ 'ਚ ਜਿੰਨੀਆਂ ਸੀਟਾਂ ਹੋਈਆਂ ਉਹਦੇ 'ਚ B J P has not done well.
ਹੂੰ
So ਉਸ ਟ੍ਰੈਂਡ ਉਸ ਤੋਂ ਟ੍ਰੈਂਡ ਇਹ ਲੱਗਦਾ ਕਿ ਦੋ ਸੌ ਤੋਂ ਨੀਚੇ ਨੀਚੇ bjp ਰਹੇਗੀ।
ਪਰ ਉਹਨਾਂ ਦਾ ਪਰ ਉਹਨਾਂ ਦਾ ਇਸ ਵਾਰ ਨਾਰਾ ਚਾਰ ਸੌ ਪਾਰ ਦਾ। ਇੱਕ ਪਾਸੇ ਇੰਡੀਆ ਗੱਠਜੋੜ ਇਕੱਠਾ ਹੋ ਗਿਆ ਤੇ ਕਿੰਨਾ ਕੁ ਤਗੜਾ ਅੱਜ ਦੀ ਡੇਟ 'ਚ ਇੰਡੀਆ ਗੱਠਜੋੜ ਹੈ?
ਨਾਰੇ ਨਾਲ ਵੋਟਾਂ ਪੈਂਦੀਆਂ ਹੁੰਦੀਆਂ ਤੇ ਫਿਰ ਹਰ ਕੋਈ ਨਾਰਾ ਲਾ ਕੇ ਵੋਟਾਂ ਲੈਂਦਾ, ਤੇ ਪਰਫਾਰਮੈਂਸ ਹੈ। ਦੇਖੋ, ਅੱਜ ਦੇਸ਼ ਦੇ ਵਿੱਚ ਅਨਇੰਪਲੋਇਮੈਂਟ ਹਾਈਐਸਟ ਹੈ, ਕਰਪਸ਼ਨ ਐਟ the peak ਹੈ, ਤੇ ਲੋਅਰ ਮਿਡਲ ਕਲਾਸ ਜਿਹੜੀ ਹੈ ਦੇਖੋ, ਜਾਂ ਮਿਡਲ ਕਲਾਸ, ਉਹ ਕਿਸ ਤਰੀਕੇ ਨਾਲ ਜੂਝ ਰਹੀ ਹੈ ਮਹਿੰਗਾਈ ਦੀ। ਦੇਖੋ, ਪੰਜ ਸੌ ਰੁਪਏ ਦਾ ਸਿਲੰਡਰ ਅੱਜ ਗਿਆਰਾਂ ਸੌ, ਸਾਢੇ ਗਿਆਰਾਂ ਸੌ ਹੋ ਗਿਆ। ਡੀਜ਼ਲ ਪੈਟਰੋਲ ਦੀਆਂ ਕੀਮਤਾਂ ਕਿੱਥੇ ਪਹੁੰਚ ਗਈਆਂ ਨੇ। ਸੋ ਮਤਲਬ ਇਹ ਚੀਜ਼ਾਂ ਲੋਕਾਂ ਨੂੰ ਇਫੈਕਟ ਕਰਦੀਆਂ ਤੇ ਇਹਦਾ ਸਿੱਧਾ ਅਸਰ ਵੋਟਾਂ ਤੇ ਪਊਗਾ ਤੇ bjp ਨੂੰ ਵੋਟ ਨਹੀਂ ਨਹੀਂ ਪੈਂਦੀ।
ਹੂੰ
ਇਹ congress ਲਾਰਜੈਸਟ ਪਾਰਟੀ ਬਣ ਕੇ ਨਿਕਲੂਗੀ।
ਬਿਲਕੁਲ। ਸਿੱਧੂ ਸਾਹਿਬ, punjabi ਉਲਝੇ ਫਿਰਦੇ ਨੇ ਕਿ congress ਤੇ aam aadmi party ਸੈਂਟਰ ਦੇ ਵਿੱਚ ਇਕੱਠੀ ਹੋਈ ਹੈ ਮੋਦੀ ਸਰਕਾਰ ਨੂੰ ਹਰਾਉਣ ਲਈ, Punjab ਦੇ ਵਿੱਚ ਇੱਥੇ ਇਹਨਾਂ ਦੀ
election ਲੜਿਆ ਜਾਂਦਾ ਹੈ ਕਿਸੇ ਨੂੰ ਹਰਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਜਿੱਤ ਕੇ ਸਰਕਾਰ ਬਣਾ ਕੇ ਲੋਕਾਂ ਦੇ ਮਸਲੇ ਹੱਲ ਕਰਨ ਨੂੰ।
ਇਹ ਪਹਿਲੇ ਤੁਸੀਂ ਹੋ ਜੋ ਤੁਸੀਂ ਇਹ ਗੱਲ ਕਹਿ ਰਹੇ ਹੋ, ਵਰਨਾ ਸਾਰੇ ਹਰਾਉਣ ਵਾਸਤੇ।
ਨਹੀਂ, ਮੈਂ ਕਹਿੰਦਾ ਅਸੀਂ ਜਿੱਤਣ ਵਾਸਤੇ ਲੜ ਰਹੇ ਹਾਂ, ਅਸੀਂ ਜਿੱਤਣ ਵਾਸਤੇ ਲੜ ਰਹੇ ਹਾਂ, ਅਸੀਂ congress ਦੀ ਸਰਕਾਰ ਇੰਡੀਆ 'ਚ ਬਣਾਉਣ ਵਾਸਤੇ ਲੜ ਰਹੇ ਹਾਂ।
ਜੀ।
ਬਿਲਕੁਲ, ਇਹ ਬੜਾ ਵਿਜ਼ਨ ਕਲੀਅਰ ਹੈ ਸਾਡਾ ਇਸ।
ਜੇ ਇਸੇ ਤਰ੍ਹਾਂ aam aadmi party ਦੇ ਸੁਪਰੀਮੋ kejriwal ਨੂੰ ਜੇਲ੍ਹ 'ਚ ਪਾਇਆ, ਉਸ ਨੂੰ ਕਿੰਜ ਵੇਖਦੇ ਹੋ?
ਦੇਖੋ ਜੀ, law takes its own turn, ਠੀਕ ਹੈ ਨਾ? ਕਾਨੂੰਨ ਨੇ ਆਪਣਾ ਕੰਮ ਕਰਨਾ ਹੈ।
ਹੂੰ
ਸੋ ਜੇ ਕੋਈ ਗੱਲ ਹੋਈ ਹੈ, kejriwal ਦੇ ਉਲਟ ਕੋਈ ਪ੍ਰੂਫ ਮਿਲਿਆ ਉਹਨਾਂ ਨੂੰ, ਤਾਂ ਹੀ ਉਹਨਾਂ ਨੂੰ ਅੰਦਰ ਪਾਇਆ। ਸੋ ਕਾਨੂੰਨੀ ਲੜਾਈ ਲੜ ਰਹੇ ਨੇ ਆਪਦਾ।
ਪਰ ਹਾਈ ਕਮਾਂਡ ਦੀ ਲੀਡਰਸ਼ਿਪ ਤਾਂ ਕਹਿੰਦੀ ਹੈ ਧੱਕਾ ਹੈ।
ਚਲੋ, ਉਹ ਆਪਦਾ ਵਿਊ ਹੈ, ਕਾਨੂੰਨ ਕੁਛ ਕਹਿੰਦਾ, ਮੇਰਾ ਵਿਊ ਕੁਛ ਹੋਰ ਹੈ।
ਹਲਕੇ ਬਠਿੰਡੇ ਦੀ ਗੱਲ ਕਰ ਲੈਂਦੇ ਹਾਂ। ਜਿਵੇਂ ਤੁਸੀਂ ਦੱਸਿਆ ਕਿ ਕੁਝ ਹੋਇਆ ਹੀ ਨਹੀਂ ਇੱਥੇ, ਪਰ ਹਰ ਵਾਰੀ ਅਸੀਂ ਦੇਖਿਆ ਪੰਜਾਬੀਆਂ ਦਾ, ਚਾਹੇ ਚੋਣਾਂ ਵਿਧਾਨ ਸਭਾ ਦੀਆਂ ਹੋਣ, ਪੰਚੀ ਸਰਪੰਚੀ ਹੋਵੇ, ਚਾਹੇ ਲੋਕ ਸਭਾ ਦੀਆਂ ਹੋਣ, ਲੋਕਾਂ ਦੇ ਮਸਲੇ ਗਲੀਆਂ ਨਾਲੀਆਂ ਤੱਕ ਹੀ ਹੈ। bathinda ਦੇ ਲੋਕਾਂ ਦੇ ਮਸਲੇ ਕਿਹੜੇ ਨੇ?
ਇਹ ਦੇਖੋ, ਬਠਿੰਡੇ ਪਾਰਲੀਮੈਂਟ 'ਚ ਨੌ ਹਲਕੇ ਨੇ ਜੀ, ਲੰਬੀ ਤੋਂ ਸ਼ੁਰੂ ਹੋ ਕੇ ਬੁਢਲਾਡੇ ਬੋਹੇ ਤੱਕ ਹਲਕਾ ਜਾਂਦਾ ਹੈ। ਹੁਣ ਤੁਸੀਂ ਇੱਕ ਸਪੈਸੀਫਿਕ ਨਹੀਂ ਕਹਿ ਸਕਦੇ ਕਿ ਆਹ ਕੰਮ ਸਾਰੇ ਨੌ ਦੇ ਨੌ ਹਲਕਿਆਂ 'ਚ ਹੋਏਗਾ। ਹੁਣ bathinda ਸ਼ਹਿਰ ਹੈ, ਇੱਥੇ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਜਿਹੜੀ ਅੱਜ ਜਿਹੜੀ ਕਿ akali dal ਦੀ ਜੋ ਇੱਥੇ ਮੈਂਬਰ ਪਾਰਲੀਮੈਂਟ ਸੀ ਉਹ ਨਹੀਂ ਸੋਲਵ ਕਰਾ ਸਕੀ। ਉਹ ਇੱਥੇ ਕੂੜਾਦਾਨ ਹੈ ਇੱਕ, ਆਪਣੇ ਘਰ ਤੋਂ ਦੋ ਸੌ ਮੀਟਰ ਤੇ ਹੀ ਹੈ, ਤੇ ਜੇ ਹੁਣ ਹਵਾ ਇੱਧਰ ਨੂੰ ਚੱਲਦੀ ਹੈ ਤੇ ਇੱਥੇ ਬੰਦਾ ਬਾਹਰ ਬੈਠ ਵੀ ਨਹੀਂ ਸਕਦਾ, ਤੇ ਜਿਹੜੇ ਉਹਦੇ ਆਲੇ ਦੁਆਲੇ ਲੋਕ ਰਹਿ ਰਹੇ ਨੇ ਉਹਨਾਂ ਦੀ ਜ਼ਿੰਦਗੀ ਤਾਂ ਨਰਕ ਹੈ। ਬਿਮਾਰੀ ਫੈਲਣ ਦਾ ਹਮੇਸ਼ਾ ਡਰ ਰਹਿੰਦਾ, ਬਾਰਿਸ਼ਾਂ 'ਚ ਤਾਂ ਪ੍ਰੋਬਲਮ ਆ ਜਾਂਦੀ, ਉਹਨੂੰ ਉੱਥੋਂ ਸ਼ਿਫਟ ਕਰਨ ਦੀ ਲੋੜ ਹੈ। ਆਈ ਹੁਣ ਮਾਨਸੇ ਹੈ, ਮਾਨਸੇ 'ਚ health services zero, educational institutions ਬਿਲਕੁਲ ਹੀ ਹੈ ਨਹੀਂ ਗੇ। ਉੱਥੇ ਲੋੜ ਹੈ ਕਿ ਅੱਛਾ ਵੱਡਾ ਪੀਜੀਆਈ ਜਾਂ ਮਿਨੀ ਏਮਸ ਦੇ ਤੌਰ ਤੇ ਸੈਟੇਲਾਈਟ ਸੈਂਟਰ ਬਣਾਇਆ ਜਾਵੇ।
ਬਿਲਕੁਲ।
ਐਜੂਕੇਸ਼ਨ ਕੋਈ ਟੈਕਨੀਕਲ ਉੱਥੇ ਕਾਲਜ ਆਉਣ, ਕੋਈ ਡਿਪਲੋਮਾ ਦੇ ਕਾਲਜਸ ਆਉਣ, ਆਈਟੀਆਈਜ਼ ਆਉਣ, ਮਤਲਬ ਕੁਛ ਉੱਥੇ ਲੋੜ ਹੈ ਕਰਨ ਦੀ। ਉੱਥੇ ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਹੈ।
ਹੂੰ
ਉੱਥੇ ਜੇ ਅੱਜ ਤੁਸੀਂ ਮਾਨਸੇ ਜਾਂਦੇ ਹੋ, ਕੋਈ ਇਹੋ ਜਿਹੀ ਸੜਕ ਨਹੀਂ, ਇਹੋ ਜਿਹੀ ਗਲੀ ਨਹੀਂ ਜਿੱਥੋਂ ਤੁਸੀਂ ਪੈਦਲ ਲੰਘ ਸਕੋ। ਕਈ ਹੈ ਕਿ ਗੱਡੀ ਵੀ ਨਹੀਂ ਲੰਘ ਸਕਦੀ, ਇੱਕ ਇੱਕ ਫੁੱਟ ਗੰਦਾ ਪਾਣੀ, ਪੀਣ ਦੇ ਪਾਣੀ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਉੱਥੇ ਆ ਰਿਹਾ ਹੈ। ਉੱਥੇ ਵੀ ਇੱਕ ਡੰਪ ਤੇ ਇੱਕ ਛੱਪੜ ਬਹੁਤ ਵੱਡਾ ਮਾਨਸੇ ਸ਼ਹਿਰ ਦੇ ਅੰਦਰ ਹੈ, ਉਹਦਾ ਸਮੱਸਿਆ ਹੱਲ ਕਰਨ ਦੀ ਲੋੜ ਹੈ। ਸੋ ਇਸ ਮੇਰੇ ਹੁਣ ਤਲਵੰਡੀ ਸਾਬੋ ਹੈ ਮੇਰਾ ਆਪਦਾ ਹਲਕਾ, ਉੱਥੇ ਸਾਨੂੰ ਪੀਣ ਦੇ ਪਾਣੀ ਦੀ ਬੜੀ ਪ੍ਰੋਬਲਮ ਆ ਜਾਂਦੀ ਹੈ ਕਿਉਂਕਿ ਕਨਾਲ ਸਿਸਟਮ, ਨਿਚਲਾ ਪਾਣੀ ਸਾਡਾ ਮਾੜਾ ਹੈ।
ਹੂੰ ਜੀ।
ਕਨਾਲ ਸਿਸਟਮ ਨਾਲ ਸਾਨੂੰ ਵਾਟਰ ਵਰਕਸ 'ਚ ਪਾਣੀ ਆਉਂਦਾ, ਖੇਤਾਂ 'ਚ ਪਾਣੀ ਆਉਂਦਾ। ਜੇ ਪਿੱਛੋਂ ਬੰਦ ਹੋ ਜਾਂਦਾ ਤੇ ਸਾਡੀ ਟੇਲਾਂ 'ਤੇ ਪਾਣੀ ਪਹੁੰਚਦਾ ਨਹੀਂ।
ਹੂੰ
ਸੋ ਉਹ ਦੁਬਾਰਾ ਰੀਹੈਬਿਲਿਟੇਸ਼ਨ ਆਫ ਕਨਾਲ ਸਿਸਟਮ ਅੰਗਰੇਜ਼ਾਂ ਦੇ ਵੇਲੇ ਦੇ ਬਣੇ ਹੋਏ ਨੇ। ਇਹ ਟੈਕਨੀਕਲੀ ਬੈਠ ਕੇ ਐਕਸਪਰਟਸ ਦੇ ਨਾਲ ਕਿ ਆਲ ਓਵਰ Punjab ਇਹ ਚੀਜ਼ ਨੂੰ ਦੁਬਾਰਾ ਰੀਓਰੀਐਂਟ ਕਰਕੇ, ਰੀਹੈਬਿਲਿਟੇਟ ਕਰਕੇ ਇੱਕ ਕਨਾਲ ਸਿਸਟਮ ਠੀਕ ਕਰਨਾ ਪਊਗਾ, ਤਾਂ ਕਿ ਜਿੰਨਾ ਵੀ ਸਾਊਥ Punjab 'ਚ ਪਾਣੀ ਪਹੁੰਚਦਾ ਉਹ ਸਹੀ ਜਦੋਂ ਲੋੜ ਹੈ ਉਦੋਂ ਪਹੁੰਚੇ, ਨਾ ਕਿ ਜਦੋਂ ਬਾਰਿਸ਼ਾਂ ਪੈ ਜਾਂਦੀਆਂ ਉਦੋਂ ਸਾਡੇ ਕੋਲੇ ਪਾਣੀ ਫਾਲਤੂ ਆ ਜਾਂਦਾ, ਜਦੋਂ ਸਾਨੂੰ ਲੋੜ ਹੈ ਉਦੋਂ ਪਾਣੀ ਸਾਨੂੰ ਮਿਲਦਾ ਨਹੀਂ। ਸੋ ਮਤਲਬ ਹਰ ਕਨਸਟੀਟੂਐਂਸੀ ਦੀ ਸਪੈਸੀਫਿਕ, ਹੁਣ ਲੰਬੀ ਹੈ, ਲੰਬੀ ਦੀ ਉੱਥੇ ਸੇਮ ਸੀ, ਕੁਛ ਨਿਕਲ ਗਈ, ਕੁਛ ਹੋਰ ਹੈਗੀ। ਸੋ ਉੱਥੇ ਮਤਲਬ ਹਰ ਕਨਸਟੀਟੂਐਂਸੀ ਦੀ ਸਪੈਸੀਫਿਕ ਆਪਦੀਆਂ ਪ੍ਰੋਬਲਮਸ ਨੇ ਜਿਹੜੀਆਂ ਕਿ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਨੂੰ ਕਰਕੇ ਉਹਦੇ ਮੁਤਾਬਕ ਅਸੀਂ ਉਹਨਾਂ ਨੂੰ ਸੋਲਵ ਕਰਾਂਗੇ।
ਬਿਲਕੁਲ, ਜੇਕਰ ਇੰਨੀਆਂ ਸਮੱਸਿਆਵਾਂ ਸੀ ਤਾਂ bathinda ਦੇ ਲੋਕ ਤਿੰਨ ਵਾਰੀ ਮੌਕਾ ਦੇ ਚੁੱਕੇ ਨੇ ਸ਼੍ਰੋਮਣੀ akali dal.
ਹੁਣ ਰਿਅਲਾਈਜ਼ ਕਰਦੇ ਨੇ ਨਾ ਕਿ ਗਲਤੀ ਕਰ ਲਈ ਐਤਕੀ, ਤਾਂ ਹੀ ਤੁਹਾਨੂੰ ਕਹਿੰਦੇ ਨਾ, ਤੁਸੀਂ ਕਹਿੰਦੇ ਹੋ ਇੱਕ ਪਰਿਵਾਰ ਦਾ ਤੁਸੀਂ ਗੱਲ ਕਰਦੇ ਹੋ, ਤੁਸੀਂ ਕਦੇ ਵੀ ਸ਼੍ਰੋਮਣੀ akali dal ਦੀ ਨਹੀਂ ਗੱਲ ਕਰਦੇ। ਦੇਖੋ, ਪਰਿਵਾਰ ਨਾਲੋਂ ਪਾਰਟੀ ਵੱਡੀ ਹੁੰਦੀ ਹੈ। ਸ਼੍ਰੋਮਣੀ akali dal ਬਹੁਤ ਵੱਡੀ ਪਾਰਟੀ ਹੈ, ਬੜਾ ਵੱਡਾ ਇਤਿਹਾਸ ਹੈ ਉਹਦਾ। ਸੋ ਉਹ ਸ਼੍ਰੋਮਣੀ akali dal ਦੀ ਗੱਲ ਕਰਦੇ, ਐਤਕੀ ਸ਼੍ਰੋਮਣੀ akali dal ਦਾ ਅਸੀਂ ਗੜ੍ਹ ਤੋੜ ਦਿਆਂਗੇ।
ਸ਼੍ਰੋਮਣੀ akali dal ਨੇ Punjab ਬਚਾਓ ਯਾਤਰਾ ਕੀਤੀ ਸੀ, ਉਹਦੇ ਬਾਰੇ ਕੀ ਕਹੋਗੇ?
ਕਿਸ ਤੋਂ ਬਚਾ ਰਹੇ ਨੇ Punjab ਨੂੰ? ਲੋਕੀ ਤਾਂ ਇਹ ਕਹਿੰਦੇ ਕਿ Punjab ਤੁਹਾਡੇ ਤੋਂ ਬਚਣਾ ਚਾਹੀਦਾ, ਨਾ ਕਿ ਤੁਸੀਂ Punjab ਨੂੰ। ਦੇਖੋ, ਕੋਈ ਚੀਜ਼ ਤੁਸੀਂ ਸ਼ੁਰੂ ਕਰਦੇ ਹੋ, ਕੋਈ ਏਜੰਡੇ ਨਾਲ ਸ਼ੁਰੂ ਕਰਦੇ ਹੋ, ਉਹਨਾਂ ਨੂੰ ਏਜੰਡਾ ਦੇਣਾ ਚਾਹੀਦਾ ਸੀ ਕਿ ਅਸੀਂ Punjab ਨੂੰ ਇਸ ਇਸ ਕਾਰਨ ਬਚਾ ਰਹੇ ਹਾਂ। Punjab ਤਾਂ ਬਚਿਆ ਹੋਇਆ ਜੀ।
ਹੂੰ
Punjab 'ਚ ਸਮੱਸਿਆਵਾਂ ਨੂੰ ਹੱਲ ਕਰਨ ਦੀ ਲੋੜ ਹੈ, ਅਨਐਮਪਲੋਇਮੈਂਟ ਦੀ ਲੋੜ ਹੈ, EMPLOYEES ਦੀ ਗੱਲ ਕਰਦੇ ਆ, ਓਲਡ ਪੈਨਸ਼ਨ ਸਕੀਮ ਹੈ ਜਿਹੜੀ ਸਾਡੀ ਮੈਨੀਫੈਸਟੋ 'ਚ ਵੀ ਹੈ ਕਿ ਅਸੀਂ ਲਾਗੂ ਕਰਾਂਗੇ। ਦੇਖੋ, ਹਿਮਾਚਲ ਨੇ ਲਾਗੂ ਕਰ ਦਿੱਤੀ, Punjab 'ਚ ਅਸੀਂ ਲਾਗੂ ਕਰਾਵਾਂਗੇ। ਸੋ ਇਹ ਜਿਹੜੀਆਂ ਸਮੱਸਿਆ, ਇੱਕ ਚੜ੍ਹ ਕੇ ਗੱਡੀ 'ਚ ਬੈਠ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ, ਸਰੋਪੇ ਪਵਾ ਕੇ, ਬਾਏ ਬਾਏ ਕਰਕੇ ਤਾਂ Punjab ਨਹੀਂ ਬਚਣਾ। ਫਿਰ ਗਰਮੀ ਲੱਗਣ ਲੱਗ ਜਾਂਦੀ ਹੈ ਸਾਡੇ ਸੁਖਬੀਰ ਸਿੰਘ ਬਾਦਲ ਜੀ ਨੂੰ, ਫਿਰ ਕਹਿੰਦੇ ਤਿੰਨ ਕੁ ਦਿਨ ਬਾਅਦ ਕਹਿੰਦੇ ਕਿ ਉੱਥੇ ਛੱਤ ਪਾ ਲਓ। ਤੁਸੀਂ ਦੇਖਿਆ ਉਹ ਗੱਡੀ 'ਚ ਕੁਛ ਦਿਨ ਪਹਿਲਾਂ ਇੱਕ ਹਫ਼ਤਾ ਛੱਤ ਹੈ ਨਹੀਂ ਸੀ, ਫਿਰ ਗਰਮੀ ਲੱਗਣ ਲੱਗੀ ਤੇ ਫਿਰ ਛੱਤ ਲਾ ਲਈ। ਤੇ ਲੋਕਾਂ 'ਚ ਵਿਚਰਨਾ ਹੈ, ਲੋਕਾਂ ਦੀ ਮੁਸ਼ਕਲਾਂ ਸੁਣਨਾ ਹੈ। ਜੇ ਤੁਸੀਂ ਇੰਨੀ ਕੁ ਵੀ ਗਰਮੀ ਨਹੀਂ ਬਰਦਾਸ਼ਤ ਕਰ ਸਕਦੇ ਤੇ ਫਿਰ ਲੋਕਾਂ 'ਚ ਕਿਵੇਂ ਵਿਚਰ ਕੇ ਤੁਸੀਂ ਲੋਕਾਂ ਦੀ ਸਮੱਸਿਆਵਾਂ ਹੱਲ ਕਰੋਗੇ? ਸੋ ਇਹ ਜਿਹੜੀਆਂ ਯਾਤਰਾ ਯੂਤਰਾ, ਇਹ ਡਰਾਮਾ ਹੈ। ਇਹਦੇ ਨਾਲ ਮੈਨੂੰ ਦੱਸੋ ਕੀ ਅਚੀਵ ਹੋਇਆ? ਮੈਨੂੰ ਇਹ ਦੱਸੋ ਕੀ ਅਚੀਵ ਹੋਇਆ? Punjab ਬਚਾਓ ਦੋ ਵਾਰ ਤਾਂ ਇਹਨਾਂ ਨੂੰ ਵਿੱਚੋਂ ਛੱਡਣੀ ਪਈ, ਇਹਦੀ ਬੰਦ ਕਰਨੀ ਪਈ, ਫਿਰ ਦੁਬਾਰਾ ਸ਼ੁਰੂ ਕੀਤੀ, ਫਿਰ ਬੰਦ ਕਰਤੀ। ਕੀ ਅਚੀਵ ਹੋਇਆ? ਕੁਛ ਵੀ ਨਹੀਂ, ਜ਼ੀਰੋ ਬਟਾ ਜ਼ੀਰੋ। ਜਿੱਥੋਂ ਸ਼ੁਰੂ ਕੀਤੇ ਸੀ ਉੱਥੇ ਹੀ ਨੇ।
ਬਿਲਕੁਲ, ਤੇ ਜੇਕਰ ਗੱਲ ਸੱਤਾ ਧਿਰ ਦੀ ਕਰੀਏ, ਮੁੱਖ ਮੰਤਰੀ bhagwant mann ਕਹਿੰਦੇ ਮੈਂ ਆਮ ਘਰਾਂ ਚੋਂ ਉੱਠਿਆ ਹੋਇਆ, ਆਮ ਲੋਕਾਂ 'ਚ ਹੀ ਘੁੰਮ ਫਿਰ ਰਿਹਾ।
ਉਹ ਤਾਂ ਹੁਣ ਮਹਾਰਾਜਾ ਸਤੌਜ ਬਣਿਆ ਹੋਇਆ।
ਦੇਖੋ ਤਾਂ ਸਹੀ ਉਹਦਾ ਰਹਿਣਾ ਸਹਿਣਾ, ਤੁਰਨਾ ਫਿਰਨਾ।
ਉਹ ਕਹਿੰਦੇ ਪ੍ਰੋਟੋਕੋਲ ਹੈ।
ਇਸ ਤੋਂ ਪਹਿਲਾਂ ਨਹੀਂ ਪਤਾ ਸੀ ਪ੍ਰੋਟੋਕੋਲ? ਜਦੋਂ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਕਿ ਬਈ ਗਨਮੈਨ ਨਾ ਰੱਖੋ, ਹੂਟਰ ਨਾ ਮਾਰੋ, ਜੇ ਤੁਸੀਂ ਇਹ ਲੋਕਾਂ 'ਚ ਨਹੀਂ ਜਾ ਸਕਦੇ ਮੁਰਗੀ ਖਾਨੇ ਖੋਲ੍ਹ ਲਓ। ਐਮਪੀ ਰਿਹਾ ਸੀ ਇਸ ਤੋਂ ਪਹਿਲਾਂ, ਸੋ ਹੀ ਨਿਊ ਕਿ ਪ੍ਰੋਟੋਕੋਲ ਕੀ ਹੁੰਦਾ ਹੈ।
ਜੀ।
ਗੱਲ ਇਹ ਹੈ ਕਿ ਦੋਗਲੀ ਨੀਤੀ ਹੈ, ਕਹਿਣਾ ਕੁਛ ਹੈ, ਕਰਨਾ ਕੁਛ ਹੈ।
ਹੂੰ
ਪਾਵਰ ਤੋਂ ਬਾਹਰ ਹੋਰ ਗੱਲਾਂ, ਪਾਵਰ ਚ ਆਉਣ ਤੋਂ ਬਿਲਕੁਲ ਆਪੋਜ਼ਿਟ। ਕਹਿੰਦੇ ਸੀ ਅਸੀਂ ਆਹ ਆਹ ਨਹੀਂ ਕਰਾਂਗੇ, ਉਹੀ ਉਹੀ ਕਰ ਰਹੇ ਨੇ।
ਹੂੰ
ਸੋ ਜਿੰਨਾ ਝੂਠ ਬੋਲਿਆ, ਕਿੱਥੇ ਗਈ ਉਹ ਐਮਐਸਪੀ ਦੀਆਂ ਗੱਲਾਂ ਕਿ ਅਸੀਂ ਪੰਜ ਮਿੰਟਾਂ 'ਚ ਤੇ ਤੇਈ ਫਸਲਾਂ ਦਾ ਐਮਐਸਪੀ ਦੇ ਦਿਆਂਗੇ, ਅਸੀਂ ਗਰਦੌਰੀਆਂ ਛੱਡੋ, ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਇਆ ਅਸੀਂ ਪਹਿਲਾਂ ਅਕਾਊਂਟਾਂ 'ਚ ਪਾਵਾਂਗੇ, ਫਿਰ ਗਰਦੌਰੀਆਂ। ਹੁਣ ਪੁੱਛੋ ਨਾ, ਹੁਣ ਜਦੋਂ ਪਿੰਡਾਂ 'ਚ ਜਾਂਦੇ ਲੋਕੀ ਪੁੱਛਦੇ ਨੇ, ਕਹਿੰਦੇ ਆਹ ਨਾ ਪੁੱਛੋ, ਆਹ ਖੁੱਡੀਆਂ ਸਾਹਿਬ ਕਿ ਐਗਰੀਕਲਚਰ ਮਿਨਿਸਟਰ ਹੈ, ਇਹਨਾਂ ਨੂੰ ਹਰ ਪਿੰਡ 'ਚ ਕੁਐਸਚਨ ਪੁੱਛਿਆ ਜਾ ਰਿਹਾ ਹੈ ਕਿ ਵੀ ਦੱਸੋ, ਤੁਸੀਂ ਤਾਂ ਕਹਿੰਦੇ ਹੁੰਦੇ ਸੀ ਕਿ ਗਰਦੌਰੀ ਬਾਅਦ 'ਚ ਹੋਊਗੀ ਤੇ ਵੀਹ ਵੀਹ ਹਜ਼ਾਰ ਰੁਪਇਆ ਪਹਿਲਾਂ ਦੇ ਦਿਆਂ।
ਜੀ।
ਕਹਿੰਦੇ ਇਹ ਤਾਂ ਗੱਲਾਂ ਕਰਨ ਵਾਲੀਆਂ ਹੁੰਦੀਆਂ, ਇਹ ਪੋਸੀਬਲ ਨਹੀਂ ਹੈ ਅਸੀਂ ਇਹ ਕਰ ਸਕੀਏ। ਆਪ ਹੀ ਮੰਨ ਗਏ ਅਸੀਂ ਗੱਪਾਂ ਮਾਰਦੇ ਰਹੇ ਹਾਂ। ਫਿਰ ਲੋਕੀ ਕਿਉਂ ਵਿਸ਼ਵਾਸ ਕਰਕੇ ਇਹਨਾਂ ਨੂੰ ਵੋਟਾਂ ਪਾਉਣ?
ਸੀਐਮ ਸਾਹਿਬ ਕਹਿੰਦੇ ਇਹ ਤਾਂ ਅਕਾਲੀ ਕਾਂਗਰਸੀਆਂ ਦਾ ਕੀਤਾ ਹੋਇਆ ਹੈ ਜਿਹੜਾ ਹੁਣ ਸਾਫ਼ ਕਰ ਰਹੇ।
ਹੁਣ ਤਾਂ ਦੋ ਸੌ ਦੋ ਸਾਲ ਦਿੱਤੇ, ਕੀ ਸਾਫ਼ ਕੀਤਾ ਜੀ ਇਹਨਾਂ ਨੇ? ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ। ਜੇ ਇੰਨਾ ਹੀ ਕੌਨਫੀਡੈਂਸ ਹੁੰਦਾ ਇਹਨਾਂ ਨੂੰ ਆਪਣੇ ਵੋਲੰਟੀਅਰਸ ਤੇ, ਆਪਣੇ ਵਰਕਰ ਤੇ, ਇਹਨਾਂ ਨੂੰ ਪੰਜ ਕੈਬਨਿਟ ਮਿਨਿਸਟਰ ਐਮਪੀ ਨਾ ਲੜਾਉਣੇ ਪੈਂਦੇ, ਤਿੰਨ ਸਿਟਿੰਗ ਐਮਐਲਏ ਇਹਨਾਂ ਨੂੰ ਐਮਪੀ ਨਾ ਲੜਾਉਣੇ ਪੈਂਦੇ। ਇਹਦਾ ਮਤਲਬ ਜਿਹੜਾ ਇਹਨਾਂ ਕੋਲ ਵਰਕਰ ਹੀ ਨਹੀਂ, ਕੋਈ ਹੋਰ ਵਰਕਰ ਕਿਉਂ ਨਹੀਂ ਹੈ?
ਹੂੰ
ਦੋ ਬੰਦੇ ਉਹ ਨੇ ਜਿਹੜੇ ਦੂਜੀ ਪਾਰਟੀਆਂ ਤੋਂ ਨੇ, ਇੱਕ ਕਲਾਕਾਰ। Aam Aadmi party ਦਾ ਕਿਹੜਾ ਵਰਕਰ ਹੈ ਜਿਹਨੂੰ ਇਹਨਾਂ ਨੇ ਐਮਪੀ ਦੀ ਟਿਕਟ ਦਿੱਤੀ ਹੈ? ਤੇ ਕਹਿੰਦੇ ਅਸੀਂ ਤਾਂ ਜਿਹੜੀਆਂ ਦਰੀਆਂ ਵਿਛਾਉਂਦੇ ਨੇ, ਜਿਹੜੇ ਟਾਇਰ ਠੀਕ ਕਰਦੇ ਨੇ, ਜਿਹੜੇ ਮੋਬਾਈਲ ਰਿਪੇਅਰ, ਅਸੀਂ ਤਾਂ ਉਹਨਾਂ ਨੂੰ ਟਿਕਟਾਂ ਦਿੰਦੇ ਹਾਂ ਤੇ ਤੁਸੀਂ ਦੂਜੀਆਂ ਪਾਰਟੀਆਂ ਵੱਡੇ ਲੋਕਾਂ ਨੂੰ ਟਿਕਟਾਂ ਦਿੰਦੇ ਹੋ।
ਹੂੰ
ਇਹ ਇਹੀ ਸੀ ਨਾ ਇਹਨਾਂ ਦਾ ਦਾਅਵਾ। ਤੇ ਹੁਣ ਉਹ ਕੈਬਨਿਟ ਮੰਤਰੀ ਕੀ ਚੀਜ਼ ਨੇ? ਉਹਨੂੰ ਵੋਲੰਟੀਅਰ ਨੇ। ਉਹ ਤਾਂ ਦੋ ਦੋ ਸਾਲ ਦਾ ਰਾਜ ਵਧੀਆ ਤਰੀਕੇ ਨਾਲ ਭੋਗ ਰਹੇ ਨੇ ਤੇ ਹੁਣ ਉਹਨਾਂ ਨੂੰ ਟਿਕਟਾਂ ਦੇ, ਇਹਦਾ ਮਤਲਬ ਟੋਟਲ ਬੈਂਕਰਪਸੀ ਹੈ, ਟੋਟਲ ਬੈਂਕਰਪਸੀ ਲੀਡਰਸ਼ਿਪ 'ਚ ਵੀ ਤੇ ਵਰਕਰਸ 'ਚ ਵੀ Aam Aadmi party ਦੀ। ਇਸ ਕਰਕੇ ਇਹਨਾਂ ਨੂੰ ਆ ਕਰਨਾ ਪਿਆ।
ਉਹ ਕਹਿੰਦੇ ਨੇ ਕਿ ਜੇਕਰ congress ਇੰਨੇ ਦਮਗਜੇ ਮਾਰ ਰਹੀ ਹੈ ਤਾਂ ਫਿਰ ਉਹਨਾਂ ਦੀ ਵੀ ਤਾਂ ਅੱਧੀ ਲੀਡਰਸ਼ਿਪ ਭਾਜਪਾ 'ਚ ਜਾ ਰਹੀ ਹੈ ਤੇ ਅੱਧੀ ਆਪ 'ਚ ਆਉਣ ਨੂੰ ਤਿਆਰ ਹੈ।
ਚਲੋ ਜਿਹੜਾ ਜਾ ਰਿਹਾ ਜਾਊ, ਪਾਰਟੀ ਤਾਂ ਖੜੀ ਹੈ ਨਾ ਜੀ, ਲੀਡਰ ਜਾ ਰਿਹਾ ਹੈ, ਕੈਡਰ ਤਾਂ congress ਦਾ ਉੱਥੇ ਹੈ। ਹੁਣ ਮੈਨੂੰ ਪੁੱਛੋ, ਮੈਂ ਪਿੰਡਾਂ 'ਚ ਜਾ ਰਿਹਾ, ਹਲਕੇ ਜਾ ਰਿਹਾ, ਜਿਸ ਤਰੀਕੇ ਨਾਲ congress ਵਰਕਰ ਮੇਰੇ ਨਾਲ ਲੱਗ ਕੇ ਮਦਦ ਕਰ ਰਿਹਾ, ਮਿਹਨਤ ਕਰ ਰਿਹਾ, ਤੇ ਸਾਨੂੰ ਪੂਰਾ ਕੌਨਫੀਡੈਂਸ ਹੈ ਕਿ ਅਸੀਂ ਸੀਟ ਜਿੱਤਾਂਗੇ।
ਹੂੰ ਸੋ ਇੱਕ ਅੰਤ ਦੇ ਵਿੱਚ ਵਿਰੋਧੀਆਂ ਦੇ ਵਿੱਚ ਕਿਹਨੂੰ ਫਿਰ ਵੀ ਜੇਕਰ ਆਪਣੇ ਮੁਕਾਬਲੇ 'ਚ ਦੇਖਦੇ ਹੋ ਤਾਂ ਕਿਸ ਨੂੰ ਵੇਖਦੇ ਹੋ?
ਦੇਖੋ ਜੀ, ਅਸੀਂ ਆਪਦੀ ਜਿਵੇਂ ਉਹ ਘੋੜਾ ਲਾ ਲੈਂਦਾ ਨਾ ਦੋਨੋਂ ਪਾਸੇ ਤੇ ਦੌੜੀ ਜਾਂਦਾ, ਨਾ ਖੱਬੇ ਦੇਖਦਾ ਨਾ ਸੱਜੇ ਦੇਖਦਾ, ਤੇ ਆਪਦੀ ਰੇਸ ਆਪ ਦੌੜਦਾ ਕਿ ਆਪਦੀ ਪੂਰੀ ਜ਼ੋਰ ਲਾ ਕੇ ਪੂਰੀ ਸਟਰੈਂਥ ਤੇ ਮੈਨੇਜਮੈਂਟ ਦੇ ਨਾਲ। ਸੋ ਅਸੀਂ ਤਾਂ ਉਹ ਕਰ ਰਹੇ ਹਾਂ। ਪਿੱਛੇ ਅਸੀਂ ਮੁੜ ਕੇ ਦੇਖਿਆ ਨਹੀਂ ਕਿ ਦੂਜੇ ਨੰਬਰ ਤੇ ਕੌਣ ਹੈ ਜਾਂ ਤੀਜੇ ਨੰਬਰ ਤੇ ਕੌਣ ਹੈ, ਪਰ ਅਸੀਂ ਹਲੇ ਪਹਿਲੇ ਨੰਬਰ ਤੇ ਆ।
ਪਹਿਲੇ ਨੰਬਰ।
ਸਟਾਰਟ ਅੱਛਾ ਹੈ ਤੇ ਇਹਦਾ ਐਂਡ we ਅੱਛਾ ਹੀ ਹੋਏਗਾ ਜਦੋਂ ਇੱਕ ਤਰੀਕ ਨੂੰ ਵੋਟਾਂ ਪੈ ਕੇ ਚਾਰ ਤਰੀਕ ਨੂੰ ਰਿਜ਼ਲਟ ਆਏਗਾ।
Bathinda ਦੇ ਲੋਕਾਂ ਨੂੰ ਕਿਹੜਾ ਭਰੋਸਾ ਜਾਂ ਕਿਹੜੇ ਵਿਸ਼ਵਾਸ ਦਿਵਾਉਂਦੇ ਹੋ, ਕਿੱਦਾਂ ਵੋਟ ਦੀ ਅਪੀਲ ਕਰੋਗੇ?
ਮੇਰੇ ਤੇ ਮੈਂ ਸਮਝਦਾ ਭਰੋਸਾ ਕਰੋ, ਯਕੀਨ ਕਰੋ, ਮੈਂ ਤੁਹਾਡਾ ਲੋਕਲ ਬਠਿੰਡੇ ਦਾ ਪਹਿਲੀ ਵਾਰ ਹੋਇਆ ਕਿ ਇੱਕ ਲੋਕਲ ਕੈਂਡੀਡੇਟ ਪਾਰਲੀਮੈਂਟ ਦਾ election ਲੜ ਰਿਹਾ ਹੈ congress ਪਾਰਟੀ ਤੋਂ, ਤੇ ਮੈਂ ਇੱਕ ਵਿਸ਼ਵਾਸ ਦਵਾ ਸਕਦਾ ਕਿ ਮੈਂ ਜਦੋਂ ਮੈਂਬਰ ਪਾਰਲੀਮੈਂਟ ਬਣੂੰਗਾ, ਜਿਸ ਤਰੀਕੇ ਨਾਲ ਪਹਿਲਾਂ ਤੀਹ ਸਾਲ ਆਪਦਾ ਹਲਕਾ ਤਲਵੰਡੀ ਸਾਬੋ ਦੀ ਸੇਵਾ ਕੀਤੀ ਹੈ, ਉਸ ਤਰੀਕੇ ਨਾਲ ਹੀ ਸਮੁੱਚੇ Bathinda ਪਾਰਲੀਮੈਂਟ ਦੀ ਇਮਾਨਦਾਰੀ ਨਾਲ ਤੇ ਦਿਲਚਸਪੀ ਨਾਲ ਇੱਥੇ ਲੋਕਾਂ ਦੀ ਸੇਵਾ ਕਰੂੰਗਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ ਸਮਾਂ ਦੇਣ।
ਸਤਿ ਸ਼੍ਰੀ ਅਕਾਲ।
ਸੋ ਇਹ ਸਨ ਕਾਂਗਰਸੀ ਉਮੀਦਵਾਰ jeet mohinder sidhu ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਬਠਿੰਡੇ ਵਾਲੇ ਉਹਨਾਂ ਨੂੰ ਇੱਕ ਮੌਕਾ ਦਿੰਦੇ ਨੇ ਤਾਂ ਉਹ ਕੰਮ ਕਰਕੇ ਵੀ ਵਿਖਾਉਣਗੇ ਤੇ ਬਠਿੰਡੇ ਨੂੰ ਨਵੀਆਂ ਲੀਹਾਂ ਤੇ ਲੈ ਜਾਣਗੇ। ਸੋ ਇਸ ਕੜੀ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਪਰਮਜੀਤ ਕੌਰ ਸੈਣੀ ਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ A B P Sanjha।